ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਆਪਾਂ ਅੱਜ ਬਹਿ ਗਏ ਹਾਂ ਜੀ ਲੁਧਿਆਣੇ ਵਾਲੀ ਬੱਸ 'ਚ। ਪਹਿਲਾਂ ਆਪਾਂ ਜਲੰਧਰ ਜਾ ਕੇ ਆਏ ਸੀਗੇ ਜੀ, ਹੁਣ ਆਪਾਂ ਚੱਲੇ ਜੀ ਲੁਧਿਆਣੇ। ਲੁਧਿਆਣੇ ਆਪਾਂ ਜਾਣਾ ਜੀ ਘੰਟਾ ਘਰ। ਲੈ ਵੀ ਮਿੱਤਰ, ਬੱਸ ਜਮਾਂ ਆਪਾਂ ਨੂੰ ਖਾਲੀ ਮਿਲੀ ਹੈ। ਬੱਸ ਵੇਖਣ 'ਚ ਹੀ ਖਾਲੀ ਲੱਗਦੀ ਹੈ, ਬੱਸ ਬਿੰਦ ਕੁ ਰੁਕ ਜਾ, ਇੱਥੇ ਹੀ ਵੇਖ ਸਾਹ ਨਹੀਂ ਆਉਣਾ ਬੱਸ 'ਚ, ਵੇਖੀ ਜਾਈਂ ਤੂੰ ਕੀ। ਲਓ ਜੀ, ਆਪਾਂ ਪਹੁੰਚ ਗਏ ਜੀ ਲੁਧਿਆਣੇ। ਟੋਪੀ ਟੋਪੀ ਕਰ ਲਈ ਸੈੱਟ ਜੀ। ਹੁਣ ਆਪਾਂ ਚਾਹ ਪੀਂਦੇ ਹਾਂ ਕਿਉਂਕਿ ਠੰਡ ਲੱਗ ਰਹੀ ਹੈ, ਬਹੁਤ ਟਾਈਮ ਹੋ ਗਿਆ ਸੀ ਸਫ਼ਰ ਕਰਦਿਆਂ ਨੂੰ। ਚਾਹ ਪੀ ਕੇ ਜੀ ਆਪਾਂ ਰੈਡੀ ਹੁੰਦੇ ਹਾਂ ਜੀ ਬਾਹਰ ਜਾਣ ਨੂੰ। ਸਭ ਤੋਂ ਪਹਿਲਾਂ ਗਿਆ ਸੀ ਮੈਂ ਗਾਂਧੀ ਨਗਰ। ਗਾਂਧੀ ਨਗਰ ਵਿੱਚ ਬਹੁਤ ਸਾਰੀਆਂ ਦੁਕਾਨਾਂ ਸੀਗੀਆਂ। ਇੱਥੇ ਦੁਕਾਨਾਂ ਦੇ ਬਾਹਰ ਬੰਡਲ ਹੀ ਬੰਡਲ ਪਏ ਹੁੰਦੇ, ਥੋਕ 'ਚ ਲੈ ਲਿਓ ਚੱਕ ਕੇ ਜਿੰਨੇ ਫੁੱਟ ਲੈ ਕੇ ਆਣੇ, ਸੌ ਪੀਸ, ਪੰਜਾਹ ਪੀਸ, ਜਿੰਨੇ ਮਰਜ਼ੀ ਪੀਸ ਲੈ ਲਿਓ ਚੱਕ ਕੇ। ਲਓ ਜੀ, ਹੁਣ ਆਪਾਂ ਚੱਲੇ ਜੀ ਘੰਟਾ ਘਰ। ਆਸੇ ਪਾਸੇ ਵੀ ਧਿਆਨ ਰੱਖਣਾ, ਕਿਤੇ ਆਪਣਾ ਕੋਈ ਫੋਨ ਨਾ ਲੈ ਜਾਏਗਾ ਕਿਤੇ। ਹੁਣੇ ਬਣ ਜੇ ਆਪਣਾ ਵੱਡਾ ਵਲੌਗ। ਹੁਣ ਆਪਾਂ ਚੱਲੇ ਜੀ ਆਪਣੇ ਖਾਸ ਮਿੱਤਰ ਕੋਲ, ਆਪਣੇ ਜਸੀਏ ਯਾਰ ਕੋਲ। ਉਹ ਉੱਥੇ ਲੁਧਿਆਣੇ ਜੌਬ ਕਰਦੇ ਜੀ। ਆਪਾਂ ਹੁਣ ਚੱਲੇ ਜੀ ਉਹਦੇ ਕੋਲ।
ਉਹਦੀਆਂ ਮੈਂ ਤੇ he is mine, ਉਹਦੀਆਂ ਮੈਂ ਤੇ he is mine, ਬਸ ਇੱਕ ਦੀ ਗਿਟਾਰ ਉਹ ਕਰਦਾ।
ਮੈਂ ਤੇ ਰਿਕਸ਼ੇ ਵਾਲਾ ਜੀ ਫਿਰ ਕਰਨ ਲੱਗੇ ਲੁਧਿਆਣੇ ਦੀਆਂ ਚੁਗਲੀਆਂ।
ਤੇ ਤਾਂ ਚੱਲਾਂ, ਸਵਾਰੀ ਬੱਸ ਤੇ ਮਿਲਣੀ ਆ।
ਆਪਾਂ ਚੱਲੇ ਹਾਂ ਜੀ ਰਾਏਕੋਟ ਰੋਡ ਅਮੈਕਸ ਦੇ ਸਾਹਮਣੇ, ਜੂਡੀਓ ਦੇ back side, D I V mall, Glamton Plaza. ਇਹ ਸਾਰੀ ਲੋਕੇਸ਼ਨ ਲੁਧਿਆਣੇ ਤੋਂ ਬਹੁਤ ਮਤਲਬ ਕਿ ਪਾਸੇ ਰਹਿ ਜਾਂਦੀ ਹੈ, ਕਿਸੇ ਪਿੰਡ ਵੱਲ ਰਹਿ ਜਾਂਦੀ ਹੈ ਜੀ, ਕਿਉਂਕਿ ਉੱਧਰਲੇ ਪਾਸੇ ਨਵੀਂ ਲੋਕੇਸ਼ਨ ਬਣ ਰਹੀ ਹੈ ਜੀ, ਨਵੀਂ ਨਵੀਆਂ ਬਿਲਡਿੰਗਾਂ ਜਿਹੜੀਆਂ ਬਣ ਰਹੀਆਂ ਨੇ।
ਲਓ ਜੀ, ਆਪਾਂ ਪਹੁੰਚਣ ਵਾਲੇ ਜੀ ਆਪਣੇ ਜੱਸੀਏ ਯਾਰ ਕੋਲ, ਜੋ ਕਿ ਲੁਧਿਆਣੇ ਵਿੱਚ ਕੰਮ ਕਰਦਾ ਹੈ ਜੀ। ਹਜੇ ਵੀ ਆਪਾਂ ਨੂੰ ਉਹਦੀ ਕੋਈ ਸਹੀ ਲੋਕੇਸ਼ਨ ਨਹੀਂ ਪਤਾ ਵੀ ਉਹ ਇੱਥੇ ਲੱਗਿਆ ਹੋਇਆ ਜਾਂ ਕੋਈ ਹੋਰ ਸਾਈਡ 'ਤੇ ਲੱਗਿਆ ਹੋਇਆ। ਕੋਈ ਗੱਲ ਹੀ ਕੋਈ ਨਹੀਂ, ਬਸ ਹੁਣ ਇੰਨੀ ਦੂਰ ਆ ਗਏ ਤੇ ਬਸ ਇੱਦੂ ਗਾਂਹ ਵੀ ਆਪਾਂ ਨੂੰ ਲੱਭ ਹੀ ਲੈਣਾ। ਲਓ ਜੀ, ਆਪਾਂ ਨੂੰ ਜੱਸੀਆ ਮਿਲ ਚੁੱਕਾ ਹੈ ਜੀ। ਹੁਣ ਆਪਾਂ ਚੱਲੇ ਹਾਂ ਜੀ ਚਾਹ ਪਾਣੀ ਪੀਣ, ਕਿਉਂ ਮੇਰੇ ਦਿਮਾਗ 'ਚ ਚੱਲ ਰਿਹਾ ਸੀਗਾ ਜੀ ਐਵੇਂ ਬਸ ਖੜ੍ਹੇ ਦੋਵੇਂ ਗੱਪ ਮਾਰੀ ਜਾਂਦੇ ਆ।
ਡਰਦਾ ਕਿਉਂ ਆ ਸਿੰਘ? ਵਾਹ ਖਾਲਸਾ, ਵਾਹ ਫਤਿਹ।
ਤੇ ਕੋਈ ਲੈ ਤਾਂ ਲੈਂਦਾ ਜੇ ਆਇਆ ਸੀ।
ਮੈਂ ਨਹੀਂ ਕੁਛ ਵੀ ਲਿਆ ਭਰਾ।
ਬਲੇਜ਼ਰ ਵਗੈਰਾ ਲੈ ਜਾਂਦਾ, ਸਸਤੇ ਹੁੰਦੇ ਨੇ।
ਗਾਇਸ, ਦੰਦ ਕੱਢੀ। ਮੈਨੂੰ ਪੰਦਰਾਂ ਮਿੰਟ ਹੋ ਗਏ ਤੇਰੇ ਕੋਲ ਖੜੇ ਨੂੰ, ਮੈਨੂੰ ਫੋਨ ਆ ਗਿਆ ਸੀਗਾ।
ਹਾਂ।
ਮੈਂ ਲਓ ਜੀ, ਆਪਾਂ ਖਿੱਚਤੀ ਹੁਣ ਵਾਪਸੀ ਨੂੰ ਤਿਆਰੀ ਤੇ ਬਾਈ ਆਪਾਂ ਨੂੰ ਬੱਸ ਚੜਾਉਣ ਲਈ ਲਿਜਾ ਰਿਹਾ ਜੀ।
ਟਾਈਮ ਕੀ ਹੋ ਗਿਆ?
Okay, bye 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 bye, ਚੱਲੀਏ। ਲਓ ਜੀ, ਆਪਾਂ ਨੂੰ ਬੱਸ ਵੀ ਮਿਲ ਗਈ ਜੀ ਸਿੱਧੀ ਮੁਕਤਸਰ ਵਾਲੀ, ਲੁਧਿਆਣੇ ਤੋਂ ਸਿੱਧੀ ਮੁਕਤਸਰ ਵਾਲੀ ਬੱਸ ਮਿਲ ਗਈ ਜੀ।
ਜਿਹਨੇ ਮਲੋਟ ਬੋਰ ਜਾਣਾ, ਇਹੀ ਗੱਡੀ ਆਉਣੀ ਆ। ਮਲੋਟ ਬੋਰ ਵਾਲੀ ਵਿੱਚ ਗੱਡੀ ਨਾਲ ਮੁਕਤਸਰ ਵਾਸਤੇ ਆਊਗੀ। ਮਲੋਟ ਬੋਰ, ਮਲੋਟ ਬੋਰ, ਮਲੋਟ।
ਹਾਂਜੀ, ਆਪਾਂ ਮੁਕਤਸਰ ਪਹੁੰਚ ਗਏ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸੋ ਜੀ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਧੰਨਵਾਦ ਜੀ।